ਨਵਾਂ ਮੋਟਰਸਾਈਕਲ ਤੁਹਾਨੂੰ ਮਿਲੂਗਾ ਨੱਬੇ ਹਜ਼ਾਰ ਦੇ ਨੇੜੇ ਤੇੜੇ ਪੈ ਜਾਊਗਾ। ਇਹ ਮੋਟਰਸਾਈਕਲ ਤੁਹਾਨੂੰ ਚਾਲੀ ਹਜ਼ਾਰ ਚ ਮਿਲ ਜੂ ਦੋਸਤੋ, ਚਾਲੀ ਤੋਂ ਵੀ ਘੱਟ ਹੋ ਜਾਊਗਾ। ਉਹ ਕਿਵੇਂ ਮਿਲੂਗਾ, ਤੁਸੀਂ ਵੀਡੀਓ ਨੂੰ ਦੇਖੋ ਦੋਸਤੋ, ਆਪਾਂ ਤੁਹਾਨੂੰ ਵਿੱਚ ਸਾਰੀ ਜਾਣਕਾਰੀ ਦਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਹੀਰੋ ਦਾ ਮੋਟਰਸਾਈਕਲ ਲੈ ਕੇ ਆਏ ਆਂਗੇ। ਦੋ ਹਜ਼ਾਰ ਇੱਕੀ ਮਾਡਲ ਆ ਦੋਸਤੋ, ਬੀਮਾ ਪ੍ਰਦੂਸ਼ਣ ਸਾਰਾ ਕੁਝ ਓਕੇ ਆ ਦੋਸਤੋ, ਪੇਪਰ ਵਗੈਰਾ ਸਾਰੇ ਕੰਪਲੀਟ ਮਿਲਣਗੇ ਤੁਹਾਨੂੰ। ਬਠਿੰਡੇ ਜ਼ਿਲ੍ਹੇ 'ਚ ਖੜਾ ਗਾ ਦੋਸਤੋ, ਪਿੰਡ Salabutpura ਵੀਰ ਦਾ। ਤੇ ਜੇ ਕਿਸੇ ਮੇਰੇ ਵੀਰ ਨੇ ਲੈਣਾ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ, ਦੇਖ ਸਕਦੇ ਹੋ ਦੋਸਤੋ। ਜਮਾ ਨਵੀਂ ਕੰਡੀਸ਼ਨ 'ਚ ਪਿਆ ਗਾ ਮੋਟਰਸਾਈਕਲ। ਨਵਾਂ ਜੇ ਤੁਸੀਂ ਲੈਣ ਜਾਓਗੇ, ਨਵਾਂ ਮੋਟਰਸਾਈਕਲ ਤੁਹਾਨੂੰ ਮਿਲੂਗਾ ਨੱਬੇ ਹਜ਼ਾਰ ਦੇ ਨੇੜੇ ਤੇੜੇ ਪੈ ਜਾਊਗਾ। ਇਹ ਮੋਟਰਸਾਈਕਲ ਤੁਹਾਨੂੰ ਚਾਲੀ ਹਜ਼ਾਰ ਚ ਮਿਲ ਜੂ ਦੋਸਤੋ, ਚਾਲੀ ਤੋਂ ਵੀ ਘੱਟ ਹੋ ਜਾਊਗਾ। ਉਹ ਕਿਵੇਂ ਮਿਲੂਗਾ, ਤੁਸੀਂ ਵੀਡੀਓ ਨੂੰ ਦੇਖੋ ਦੋਸਤੋ, ਆਪਾਂ ਤੁਹਾਨੂੰ ਵਿੱਚ ਸਾਰੀ ਜਾਣਕਾਰੀ ਦਵਾਂਗੇ। ਤੇ ਇੱਕ ਵਾਰ ਚੱਲਿਆ ਦੇਖੋ ਦੋਸਤੋ, ਮੀਟਰ ਚੈੱਕ ਕਰ ਸਕਦੇ ਹੋ, ਚਾਲੀ ਹਜ਼ਾਰ ਚੱਲਿਆ ਵਾ, ਮੈਂ ਚੌਂਤੀ ਹਜ਼ਾਰ ਕੁਛ ਚੱਲਿਆ, ਸੌਰੀ ਦੋਸਤੋ, ਚੌਂਤੀ ਹਜ਼ਾਰ ਕੁਛ ਚੱਲਿਆ ਵਾ। ਸਾਰਾ ਸਰਵਿਸ ਰਿਕਾਰਡ ਨਾਲ ਚੱਲਿਆ ਹੋਇਆ ਹੈਗਾ, ਏਜੰਸੀ ਸਾਰੀ ਸਰਵਿਸ ਹੋਈਆਂ ਮੋਟਰਸਾਈਕਲ ਦੀਆਂ। ਤੇ ਮੇਰੇ ਵੀਰ ਨੂੰ ਪੈਸਿਆਂ ਦੀ ਲੋੜ ਸੀਗੀ, ਇਸ ਕਰਕੇ ਮੋਟਰਸਾਈਕਲ ਬਾਈ ਕਹਿੰਦਾ ਸੇਲ ਕਰਨਾ ਆਪਾਂ। ਵੀਰ ਨੂੰ ਪੈਸਿਆਂ ਦੀ ਜ਼ਿਆਦਾ ਲੋੜ ਹੋਣ ਕਾਰਨ ਮੋਟਰਸਾਈਕਲ ਸੇਲ ਕਰਨਾ ਹੈਗਾ। ਤੇ ਜੇ ਕਿਸੇ ਵੀਰ ਵੀਰ ਨੇ ਲੈਣਾ ਤਾਂ ਲੈ ਲਿਓ, ਕੋਈ ਸਕ੍ਰੈਚ ਨਹੀਂ ਦੋਸਤੋ। ਮੋਟਰਸਾਈਕਲ ਵਧੀਆ ਸਾਫ ਸੁਥਰਾ ਜਮਾਂ ਨਵੇਂ ਕੰਡੀਸ਼ਨ ਚ ਪਿਆ ਹੈਗਾ, ਬੀਮਾ ਪ੍ਰਦੂਸ਼ਣ ਸਾਰਾ ਕੁਝ ਕਾਗਜ਼ ਵਗੈਰਾ ਸਾਰੇ ਓਕੇ ਮਿਲਣਗੇ ਤੁਹਾਨੂੰ। ਤੇ ਦੇਖ ਸਕਦੇ ਦੋਸਤੋ, ਟਾਇਰ ਟੂਰ ਵੀ ਦੇਖ ਸਕਦੇ ਦੋਸਤੋ, ਫਰੰਟ ਟਾਇਰ ਦੇਖ ਲਓ ਦੋਸਤੋ, ਸੱਠ ਪੈਂਹਠ ਪੈਸੇ ਟਾਇਰ ਪਿਆ ਹੈਗਾ ਮੂਹਰਲਾ। ਤੇ ਬੈਕ ਵਾਲੇ ਜੇ ਆਪਾਂ ਤੁਹਾਨੂੰ ਚੈੱਕ ਕਰਾਈਏ, ਬੈਕ ਵਾਲੇ ਵੀ ਦੇਖ ਲਓ, ਵਧੀਆ ਗੁੱਡੀ ਆ ਲੱਗੀ ਟਾਇਰਾਂ ਨੂੰ, ਵਧੀਆ ਪਿਆ ਹੈਗਾ ਦੋਸਤੋ, ਦੇਖ ਲਓ ਸੱਤਰ ਪਝੱਤਰ ਪੈਸੇ ਮੂਹਰਲਾ ਟਾਇਰ, ਮਗਰਲਾ ਟਾਇਰ ਪਿਆ ਦੋਸਤੋ। ਤੇ ਹਾਰਨ ਚੈੱਕ ਕਰੋ ਦੋਸਤੋ, ਹਾਰਨ ਵੀ ਬਾਈ ਨੇ ਸ਼ੌਂਕ ਨਾਲ ਰੱਖਿਆ ਹੋਇਆ ਬਾਈ ਨੇ ਬਹੁਤ, ਹਾਰਨ ਵੱਡੇ ਹਾਰਨ ਲੱਗਿਆ ਮੋਟਰਸਾਈਕਲ ਦੇ ਦੋਸਤੋ। ਵਧੀਆ ਸਾਰਾ ਕੁਝ ਓਕੇ ਹੈਗਾ, ਚਾਲ ਚਲਾਵੇ ਦਾ ਜਮਾ ਨਵਾਂ ਮੋਟਰਸਾਈਕਲ ਦੋਸਤੋ। ਜੇ ਕਿਸੇ ਮੇਰੇ ਵੀਰ ਨੇ ਲੈਣਾ, ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ, ਚਾਲੀ ਹਜ਼ਾਰ ਚੋਂ ਵੀ ਹੋਰ ਲੈਸ ਹੋ ਜਾਊਗਾ ਬਾਈ ਕਹਿੰਦਾ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਕੇ ਆਉਂਦਾ ਹੈਗਾ। ਤਾਂ ਬਾਈ ਨੂੰ ਸੰਪਰਕ ਕਰ ਲਿਓ। ਧੰਨਵਾਦ।